सबसे खूंखार दृश्य इस किसान आंदोलन का, जे बन गया है खालिस्तानियों का अड्डा। ਲਓ ਜੀ, ਪੇਸ਼ ਕਰਨ ਜਾ ਰਹੇ ਨਾਟਕ, ਡਾਕਟਰ ਸੋਮਪਾਲ ਹੀਰਾ ਦੀ ਕਲਮ ਤੋਂ ਲਿਖਿਆ ਹੋਇਆ ਨਾਟਕ, ਗੋਦੀ ਮੀਡੀਆ ਝੂਠ ਬੋਲਦਾ। ਇਸ ਨਾਟਕ ਦਾ ਸੂਤਰਧਾਰ ਪੰਜਾਬ ਸਿੰਘ ਬੋਲ ਰਿਹਾ ਤੇ ਇਸ ਵਕਤ ਮੈਂ ਟੀਕਰੀ ਬਾਰਡਰ ਤੇ ਖੜਾ। ਪੰਜਾਬ ਦੇ ਕਿਰਤੀਆਂ ਕਿਸਾਨਾਂ ਨੇ ਪੰਜਾਬ ਭਰ ਦੇ ਟੋਲ ਪਲਾਜ਼ੇ ਬੰਦ ਕਰਕੇ ਹਰਿਆਣੇ ਦੇ ਸਾਥ ਨਾਲ ਇਹਨਾਂ ਧਰਨਿਆਂ ਨੂੰ ਪੈਟਰੋਲ ਪੰਪ ਸੀਲ ਕਰਕੇ, ਮੰਤਰੀਆਂ ਸ਼ੰਤਰੀਆਂ ਤੇ ਕਾਰਪੋਰੇਟ ਘਰਾਣਿਆਂ ਦੇ ਪੁਤਲੇ ਦੁਸਹਿਰੇ ਵਾਲੇ ਦਿਨ ਸਾੜ ਕੇ ਇਹਨਾਂ ਧਰਨਿਆਂ ਨੂੰ ਹਰਿਆਣੇ ਦੇ ਸਾਥ ਨਾਲ ਦਿੱਲੀ ਦੇ ਵਿੱਚ ਜਾ ਕੇ ਅੰਦੋਲਨ ਬਣਾ ਦਿੱਤਾ। ਫੇਰ ਰਾਜਸਥਾਨ ਨਿਕਲਿਆ, ਕਰਨਾਟਕ, ਯੂਪੀ, ਬਿਹਾਰ, ਆਂਧਰਾ ਵਾਲਿਆਂ ਨੇ ਵੇਖਦੇ ਵੇਖਦੇ ਇਹਨਾਂ ਧਰਨਿਆਂ ਨੂੰ ਮਹਾ ਅੰਦੋਲਨ ਬਣਾ ਦਿੱਤਾ। ਜਾਗਦੀਆਂ ਜ਼ਮੀਰਾਂ ਵਾਲਿਆਂ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦੇ ਵਾਰਸਾਂ ਦੇ ਲਈ ਹਾਅ ਦਾ ਨਾਅਰਾ ਮਾਰਿਆ ਤੇ ਵੇਖਦੇ ਵੇਖਦੇ ਇਹ ਅੰਦੋਲਨ ਅੰਤਰਰਾਸ਼ਟਰੀ ਮਹਾ ਅੰਦੋਲਨ ਬਣ ਗਿਆ। ਪਰ ਸਾਡਾ ਇੱਥੋਂ ਤੱਕ ਦਾ ਇਹ ਸਾਰਾ ਸਫ਼ਰ ਇਹ ਗੋਦੀ ਮੀਡੀਆ ਨੇ ਸਾਨੂੰ ਨਹੀਂ ਦਿਖਾਇਆ, ਕਿਉਂਕਿ ਗੋਦੀ ਮੀਡੀਆ ਝੂਠ ਬੋਲਦਾ। ਜਿਵੇਂ ਅਸੀਂ ਦੇਸ਼ ਦੇ ਨਾਲ ਕਿ ਦੇਸ਼ ਧਰੋਹ ਕਰਦੇ ਹੋਈਏ, ਇਹੋ ਜਿਹੇ ਖਤਰਨਾਕ ਤਰੀਕੇ ਨਾਲ ਖਬਰਾਂ ਪੇਸ਼ ਕਰਦੇ ਆ, ਮਾੜੇ ਦੇ ਨਾਲ ਬੰਦਾ ਤਾਂ ਊਈਂ ਦਿਲ ਛੱਡ ਜੇ। ਆ ਜਵਾਕ ਦੇਖ ਕੇ ਡਰ ਜਾਂਦੇ ਆ, ਪੋਨੀ ਜਿਹੀ ਰੱਖੀ ਹੋਈ ਆ, ਇਹੋ ਜਿਹੇ ਖਤਰਨਾਕ ਤਰੀਕੇ ਨਾਲ ਖਬਰਾਂ ਪੇਸ਼ ਕਰਦੇ ਆ। ਲਓ, ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਇਹਨਾਂ ਦੀ ਇੱਕ ਤਸਵੀਰ, ਦੇਖਿਓ ਕਿਵੇਂ ਪੇਸ਼ ਕਰਦੇ ਸਾਡੇ ਅੰਦੋਲਨ ਨੂੰ। सबसे खूंखार दृश्य इस किसान आंदोलन का, जे बन गया है खालिस्तानियों का अड्डा, अब बनेगा खड्डा। इस आंदोलन में आदिवासी, नक्सलवादी, माओवादी घुसपैठ कर चुके हैं और देश को तोड़ने चले हैं। देश इस बात का जवाब मांगता है, देश इस बात का जवाब मांगता है, देश को इस बात का जवाब चाहिए। देश इस बात का जवाब मांगता है, जवाब मांगता है बहू। क्योंकि ਗੋਦੀ ਮੀਡੀਆ ਝੂਠ ਬੋਲਦਾ। ਕਿਉਂ ਸਾਥੀਓ, ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਸਿੰਘੂ ਬਾਰਡਰ ਦੀ ਦੂਸਰੀ ਤਸਵੀਰ। ਆਹ ਦੇਖੋ, ਮੇਰੇ ਚਾਰੇ ਪਾਸੇ ਟਰਾਲੀਆਂ ਹੀ ਟਰਾਲੀਆਂ ਖੜੀਆਂ ਨੇ। ਆਹ ਦੇਖੋ, ਤਰ੍ਹਾਂ ਤਰ੍ਹਾਂ ਦੇ ਝੰਡੇ ਝੂਲਦੇ ਆ, ਟੈਂਟ ਲੱਗੇ ਹੋਏ ਆ। ਇਹ ਸਾਡਾ ਮਿੰਨੀ ਪੰਜਾਬ, ਜਿਹਨੂੰ ਇਹਨਾਂ ਕੰਜਰਾਂ ਨੇ ਉੱਡਤਾ ਪੰਜਾਬ ਆਖਿਆ ਸੀ। ਉੱਡਤਾ ਪੰਜਾਬ ਨਹੀਂ ਓਏ, ਉੱਡ ਕੇ ਆਇਆ ਹੋਇਆ ਪੰਜਾਬ। ਮੈਂ ਤੁਹਾਨੂੰ ਕਦੇ ਸਿੰਘੂ ਬਾਰਡਰ ਤੇ ਮਿਲਾਂਗਾ, ਕਦੇ ਟੀਕਰੀ ਬਾਰਡਰ ਤੇ ਮਿਲਾਂਗਾ, ਕਦੇ ਗਾਜੀਪੁਰ ਬਾਰਡਰ ਤੇ ਮਿਲਾਂਗਾ, ਕਦੇ ਰਾਮਪੁਰਾ ਦੇ ਇਸ ਚੌਕ 'ਚ ਮਿਲਾਂਗਾ, ਕਿਉਂਕਿ ਮੈਂ ਪੰਜਾਬ ਸਿੰਘ ਹਾਂ। ਮੈਂ ਤੁਹਾਨੂੰ ਹਰ ਥਾਂ ਮਿਲ ਸਕਦਾ, ਪਰ ਮੇਰੇ ਹਰ ਥਾਂ ਹੋਣ ਦਾ ਸਬੂਤ ਇਹ ਗੋਦੀ ਮੀਡੀਆ ਤੁਹਾਨੂੰ ਨਹੀਂ ਦਿਖਾਊਗਾ। ਦੇਖੋ ਟੀਕਰੀ ਬਾਰਡਰ ਦੀ ਤੀਸਰੀ ਤਸਵੀਰ, ਆਹ ਦੇਖੋ, ਖਾਲਸਾ ਏਡ ਵਾਲਿਆਂ ਨੇ ਹਰ ਚੀਜ਼ ਦਾ ਲੰਗਰ ਲਾਇਆ ਹੋਇਆ। ਤੇ ਗੋਦੀ ਮੀਡੀਆ ਇਹਨਾਂ ਨੂੰ ਪਤਾ ਕੀ ਆਂਹਦਾ ਸੀ? ਇਹਨਾਂ ਨੂੰ ਅੱਤਵਾਦੀ ਆਖਦਾ ਸੀ। ਤੁਸੀਂ ਦੱਸੋ, ਇਹ ਅੱਤਵਾਦੀ ਆ? ਹਰਿਆਣੇ ਵਾਲੇ ਰੋਜ਼ ਸੈਂਕੜੇ ਲੀਟਰ ਦੁੱਧ ਲੈ ਕੇ ਆਉਂਦੇ ਸੀ ਸਾਡੇ ਅੰਦੋਲਨ ਦੇ ਵਿੱਚ। ਕੀ ਹਰਿਆਣੇ ਵਾਲੇ ਅੱਤਵਾਦੀ ਸੀ?
ਹਰਿਆਣੇ ਦੇ ਨਾ ਮੇਰੇ ਇੱਕ ਵੀਰ ਨੇ ਆਪਦੀਆਂ 51 ਲੱਖ ਦੀਆਂ ਮੱਝਾਂ ਵੇਚਤੀਆਂ ਸੀ। 51 ਲੱਖ ਦੀਆਂ ਮੱਝਾਂ ਵੇਚ ਕੇ ਸਾਡੇ ਪੰਜਾਬੀ ਭਰਾਵਾਂ ਲਈ ਲੰਗਰ ਚਲਾ ਕੇ ਰੱਖਤਾ। ਕੀ ਹਰਿਆਣੇ ਵਾਲੇ ਅੱਤਵਾਦੀ ਸੀ? ਅਸਲ ਵਿੱਚ ਇਹ ਗੋਦੀ ਮੀਡੀਆ ਸਾਡੇ ਕਿਸਾਨ ਅੰਦੋਲਨ ਨੂੰ SYL ਨਹਿਰ ਦੇ ਮੁੱਦੇ ਹੇਠ ਦੱਬਣਾ ਚਾਹੁੰਦੇ ਸੀ, ਜਿਵੇਂ ਇਹਨਾਂ ਨੇ ਦਿੱਲੀ ਦੇ ਵਿੱਚ ਸ਼ਹੀਨ ਬਾਗ ਨੂੰ ਕਰੋਨਾ ਦੇ ਨਾਂ ਹੇਠ ਦੱਬ ਲਿਆ। ਪਰ ਆਹ ਦੇਖੋ, ਹਰਿਆਣੇ ਵਾਲੇ ਮੇਰੇ ਵੀਰ ਕੀ ਕਹਿੰਦੇ ਆ, "अरे लीडरो, तुम पंजाब और हरियाणा को एक करके चंडीगढ़ का मसला निबेड़ दो, बाकी रह गई जे पानिया की बात, रे वो तो हम बैठ के आप निबेड़ लेंगे। रे म्हारे को तो नुए लड़ाते रे पानिया के नाम ते। रे पंजाब ते म्हारा बड़ा भाई सै, पंजाब और हरियाणा जिंदाबाद, म्हारा भाईचारा जिंदाबाद।" ਤੁਹਾਨੂੰ ਦੱਸਦਾ ਕਿ ਅੰਦੋਲਨ ਦੇ ਵਿੱਚ ਸਾਡੇ ਪੰਜਾਬੀਆਂ ਦੀ ਛਵੀ ਬੜੀ ਕਮਾਲ ਦੀ ਉੱਭਰ ਕੇ ਸਾਹਮਣੇ ਆਈ ਹੈ। ਸਾਡੇ ਪੰਜਾਬੀਆਂ ਦੀ ਪੱਗ ਦਾ ਤੁਰਲਾ ਬੜਾ ਉੱਚਾ ਹੋਇਆ। ਉਹ ਕਿਵੇਂ? ਇੱਕ ਦਿਨ ਦੀ ਗੱਲ ਆ, ਮੈਂ ਨਾ ਟੀਕਰੀ ਬਾਰਡਰ ਤੇ ਖੜਾ ਸੀ। ਟੀਕਰੀ ਬਾਰਡਰ ਤੇ ਖੜਾ ਮੈਂ ਅਖਬਾਰ ਪੜ੍ਹ ਰਿਹਾ ਸੀ ਤੇ ਦਿੱਲੀ ਦੀਆਂ ਤਿੰਨ ਕੁੜੀਆਂ ਸੀਤਾ, ਰਾਧਾ ਤੇ ਰੁਕਮਣੀ ਉਸ ਚੌਕ 'ਚ ਖੜੀਆਂ ਸੀ। ਉਹਨਾਂ ਨੇ ਅੱਗੇ ਜਾਣਾ ਸੀ ਡਿਊਟੀ ਤੇ, ਪਰ ਵਿਚਾਰੀਆਂ ਡਰਦੀਆਂ ਅੱਗੇ ਨਹੀਂ ਸੀ ਲੰਘ ਰਹੀਆਂ। ਇੱਕ ਹੌਸਲਾ ਜਿਹਾ ਕਰਕੇ ਕਦੇ ਗਾਂਹ ਨੂੰ ਜਾਵੇ, ਦੂਜੀ ਡਰ ਕੇ ਫੇਰ ਪਿੱਛੇ ਮੁੜ ਆਵੇ। ਹੌਸਲਾ ਜਿਹਾ ਕਰਕੇ ਵਿਚਾਰੀਆਂ ਗਾਂਹ ਨੂੰ ਜਾਣ, ਫੇਰ ਡਰ ਕੇ ਪਿੱਛੇ ਮੁੜ ਆਉਣ। ਮੇਰਾ ਧਿਆਨ ਉਹਨਾਂ ਵੱਲ ਚਲਿਆ ਗਿਆ। ਮੇਰੇ ਕੋਲੇ ਸੁਖਦੇਵ ਖੜਾ ਸੀ। ਮੈਂ ਸੁਖਦੇਵ ਨੂੰ ਆਖਿਆ, "ਓਏ ਸੁਖਦੇਵ, ਓ ਯਾਰ ਪੁੱਛ ਜਾ ਕੇ ਕੁੜੀਆਂ ਨੂੰ ਗੱਲ ਕੀ ਆ ਯਾਰ, ਇਹ ਡਰੀ ਕਾਹਤੋਂ ਜਾਂਦੀਆਂ, ਇਹ ਅੱਗੇ ਕਾਹਤੋਂ ਨਹੀਂ ਲੰਘਦੀਆਂ?" ਜਦੋਂ ਸੁਖਦੇਵ ਉਹਨਾਂ ਕੁੜੀਆਂ ਕੋਲੇ ਗਿਆ, ਉਹਨਾਂ ਨੂੰ ਜਾ ਕੇ ਪੁੱਛਿਆ ਵੀ ਕੀ ਗੱਲ ਆ ਭੈਣੇ, ਤੁਸੀਂ ਡਰੀ ਕਾਹਤੋਂ ਜਾਂਦੀਆਂ, ਤੁਸੀਂ ਅੱਗੇ ਕਾਹਤੋਂ ਨਹੀਂ ਲੰਘਦੀਆਂ? ਤਾਂ ਉਹਨਾਂ ਵਿੱਚੋਂ ਇੱਕ ਕੁੜੀ ਗੱਲ ਕਰਨ ਲੱਗੀ, "भैया, भैया, हमें ड्यूटी पे जाना है भैया, हम लेट हो रहे हैं भैया, और वो सामने सरदार लड़के चिड़ी बल्ला खेल रहे हैं भैया। भैया, हमें सरदार लोगों से बहुत डर लगता है भैया। हमारे टीवी वाले कहते हैं कि ये सरदार लोग बहुत खतरनाक होते हैं, ये सरदार लोग आतंकवादी होते हैं, ये किसी को भी मार देते हैं। भैया, प्लीज हमें कुछ मत कहना भैया, भैया हमें जाने दो भैया, प्लीज हमें जाने दो भैया, हमें जाने दो भैया, प्लीज हमें जाने दो भैया। ਤਾਂ ਸੁਖਦੇਵ ਨੇ ਉਹਨਾਂ ਕੁੜੀਆਂ ਨੂੰ ਬੜੇ ਪਿਆਰ ਨਾਲ ਸਮਝਾਇਆ, ਉਹਨਾਂ ਨੂੰ ਆਖਿਆ, "ਕਮਲੀਓ, ਤੁਸੀਂ ਡਰੀ ਕਾਹਤੋਂ ਜਾਂਦੀਆਂ? ਤੁਹਾਨੂੰ ਪਤਾ ਜਦੋਂ ਮਾਤਾ ਸੀਤਾ ਨੂੰ ਬਨਵਾਸ ਮਿਲਿਆ ਸੀ, ਉਹ ਕਿੱਥੇ ਗਏ ਸੀ? ਇੱਥੇ ਹੀ ਸਾਡੇ ਪੰਜਾਬ ਦੇ ਅੰਮ੍ਰਿਤਸਰ ਦੇ ਜੰਗਲਾਂ ਵਿੱਚ ਆਏ ਸੀ। ਕਮਲੀਓ, ਤੁਸੀਂ ਡਰੋ ਨਾ। ਬਾਬਾ ਨਾਨਕ, ਜਿਹਦੇ ਨਾਲ ਭਾਈ ਮਰਦਾਨਾ ਸਾਰੀ ਉਮਰ ਰਿਹਾ ਸੀ, ਰਾਜਗੁਰੂ ਸੁਖਦੇਵ ਮਰਦੇ ਦਮ ਤੱਕ ਭਗਤ ਸਿੰਘ ਦੇ ਨਾਲ ਫਾਂਸੀ ਦੇ ਤਖਤੇ ਤੱਕ ਗਏ ਸੀ।
ਕਮਲਿਓ, ਤੁਸੀਂ ਡਰੋ ਨਾ, ਆ ਜਾਓ, ਤੁਸੀਂ ਲੰਘ ਜਾਓ, ਆ ਜਾਓ, ਆ ਜਾਓ। ਹਿੰਦੂ ਤੇ ਮੁਸਲਮ ਤੇ ਸਿੱਖਾਂ ਦੇ ਨਾਲ ਤਾਂ ਸਾਡਾ ਨਹੁੰ ਮਾਸ ਦਾ ਰਿਸ਼ਤਾ। ਕਮਲਿਓ, ਤੁਸੀਂ ਡਰੋ ਨਾ, ਆ ਜਾਓ, ਆ ਜਾਓ, ਤੁਸੀਂ ਲੰਘ ਜਾਓ। ਆ ਜਾਓ ਭੈਣੇ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਲੰਘ ਜਾਓ। ਓ ਪਿੰਦੇ, ਓ ਪਿੰਦੇ, ਓ ਪਰੇ ਹੋ ਜਾਓ ਯਾਰ, ਫੇਰ ਖੇਡ ਲਿਓ। ਓਏ ਲੰਘ ਜਾਣ ਦਿਓ ਕੁੜੀਆਂ ਨੂੰ ਵਿਚਾਰੀਆਂ ਨੂੰ ਯਾਰ, ਪਰੇ ਹੋ ਜਾਓ, ਆਓ ਫੇਰ ਖੇਡ ਲਿਓ ਯਾਰ, ਪਰੇ ਹੋ ਜਾਓ, ਆ ਜਾਓ, ਆ ਜਾਓ ਭੈਣੇ, ਆ ਜਾਓ, ਆ ਜਾਓ, ਲੰਘ ਜਾਓ। ਲਓ ਜੀ, ਉਹ ਕੁੜੀਆਂ ਲੰਘ ਗਈਆਂ। ਜਦੋਂ ਸ਼ਾਮ ਨੂੰ ਛੁੱਟੀ ਹੋਈ ਨਾ ਉਹਨਾਂ ਕੁੜੀਆਂ ਨੂੰ, ਤਾਂ ਹੈਰਾਨੀ ਦੀ ਗੱਲ ਸੀ, ਉਹਨਾਂ ਵਿੱਚੋਂ ਇੱਕ ਕੁੜੀ ਸਿੱਧੀ ਮੁੰਡਿਆਂ ਕੋਲੇ ਗਈ ਤੇ ਪੰਜਾਬੀ ਦੇ ਵਿੱਚ ਗੱਲ ਕਰਨ ਲੱਗੀ, "ਵੀਰ ਜੀ, ਸਤਿ ਸ੍ਰੀ ਅਕਾਲ। ਵੀਰ ਜੀ, ਅੱਜ ਜਦੋਂ ਸਾਡਾ ਲੰਚ ਟਾਈਮ ਹੋਇਆ ਨਾ, ਅਸੀਂ ਦਫ਼ਤਰ ਵਿੱਚ ਆਪਣੇ ਮੋਬਾਈਲ ਤੇ ਚਾਰ ਸਾਹਿਬਜ਼ਾਦੇ ਫਿਲਮ ਦੇਖੀ ਵੀਰ ਜੀ।" ਵੀਰ ਜੀ, ਮੈਨੂੰ ਇੰਜ ਲੱਗ ਰਿਹਾ ਵੀਰ ਜੀ ਕਿ ਅੱਜ ਵੀ ਉਹੀ ਸਮਾਂ ਹੈ ਵੀਰ ਜੀ, ਅੱਜ ਵੀ ਉਹੀ ਵਕਤ ਹੈ ਵੀਰ ਜੀ। ਆਹ ਜਿਹੜੇ ਕਿਸਾਨ ਖੜੇ ਆ, ਆਹ ਜਿਹੜੇ ਕਿਸਾਨ ਬੈਠੇ ਆ ਨਾ, ਮੈਨੂੰ ਇੰਜ ਲੱਗ ਰਿਹਾ ਇਹ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਆ ਵੀਰ ਜੀ। ਤੇ ਅੱਜ ਵੀ ਉਹੀ ਸਮਾਂ ਹੈ। ਇਹ ਟਰਾਲੀਆਂ ਵਿੱਚ ਬੈਠੀਆਂ ਆ ਜਿਹੜੀਆਂ ਇੱਧਰ ਬੈਠੀਆਂ, ਇਹ ਮਾਤਾ ਗੁਜਰੀਆਂ ਨੇ। ਅੱਜ ਵੀ ਉਹੀ ਸਮਾਂ ਹੈ ਵੀਰ ਜੀ, ਅੱਜ ਵੀ ਉਹੀ ਸਮਾਂ ਹੈ ਵੀਰ ਜੀ। ਅੱਜ ਸਾਨੂੰ ਤਨਖਾਹ ਮਿਲੀ ਹੈ ਤੇ ਅਸੀਂ ਨਾ, ਆਹ ਦੇਖੋ, ਇਹ ਰੁਕਮਣੀ, ਉਰੇ ਫੜਾ, ਆਹ ਦੇਖੋ ਵੀਰ ਜੀ, ਅਸੀਂ ਤੁਹਾਡੇ ਵਾਸਤੇ ਆਹ ਬੈਟ ਬੱਲੇ ਖਰੀਦ ਕੇ ਲੈ ਕੇ ਆਏ ਹਾਂ ਵੀਰ ਜੀ। ਤੁਸੀਂ ਚਿੜੀ ਬਾਲਾਂ ਨਾ ਖੇਡੋ ਵੀਰ ਜੀ, ਤੁਸੀਂ ਬੈਟ ਬੱਲਾ ਖੇਡੋ, ਤੁਹਾਡੀ ਪੰਜਾਬੀਆਂ ਦੀ ਚਾਰੇ ਪਾਸੇ ਬੱਲੇ ਬੱਲੇ ਆ ਵੀਰ ਜੀ। ਇਹ ਬੈਟ ਤੁਹਾਨੂੰ ਰਾਤ ਨੂੰ ਵੀ ਕੰਮ ਦਊਗਾ ਵੀਰ ਜੀ। ਇਹ ਬੈਟ ਦੀ ਤੁਹਾਨੂੰ ਬਹੁਤ ਜ਼ਰੂਰਤ ਹੈ ਵੀਰ ਜੀ, ਇਹ ਤੁਹਾਨੂੰ ਰਾਤ ਨੂੰ ਵੀ ਕੰਮ ਦਊਗਾ, ਕਿਉਂਕਿ ਆਪਣੇ ਦੇਸ਼ ਦਾ ਚੌਕੀਦਾਰ ਹੀ ਚੋਰ ਹੈ ਵੀਰ ਜੀ, ਆਪਣੇ ਦੇਸ਼ ਦਾ ਚੌਕੀਦਾਰ ਹੀ ਚੋਰ ਹੈ। ਫਿਰ ਉਹਨੇ ਆਪਦੀਆਂ ਨਾਲ ਦੀਆਂ ਸਾਥਣਾਂ ਨੂੰ ਆਵਾਜ਼ ਮਾਰੀ, "ਅਸੀਫਾ, ਦਾਮਨੀ, ਆ ਜਾਓ, ਆ ਜਾਓ, ਆ ਜਾਓ, ਡਰੋ ਨਾ, ਆ ਜਾਓ, ਲੰਘਿਓ, ਲੰਘਿਓ, ਡਰੋ ਨਾ। ਜਿੰਨਾ ਚਿਰ ਦਿੱਲੀ ਦੀਆਂ ਸੜਕਾਂ ਤੇ ਪੰਜਾਬ ਦੇ ਯੋਧੇ ਨੇ, ਇਹ ਗੱਭਰੂ ਨੇ, ਇਹ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਨੇ, ਆਪਣੇ ਵੱਲ ਕੋਈ ਅੱਖ ਪੱਟ ਕੇ ਵੀ ਨਹੀਂ ਵੇਖ ਸਕਦਾ। ਹੁਣ ਆਪਣੀਆਂ ਇੱਜ਼ਤਾਂ ਨੂੰ ਕੋਈ ਖਤਰਾ ਨਹੀਂ ਦਾਮਨੀ, ਆਪਣੀਆਂ ਇੱਜ਼ਤਾਂ ਨੂੰ ਕੋਈ ਖਤਰਾ ਨਹੀਂ।" ਤੇ ਮੇਰਾ ਹੱਥ ਆਪਣੇ ਆਪ ਉਸ ਕੁੜੀ ਦੇ ਸਿਰ ਤੇ ਚਲਾ ਗਿਆ, ਮੈਂ ਉਸ ਨੂੰ ਅਸ਼ੀਰਵਾਦ ਦਿੱਤਾ। ਇਹੋ ਜਿਹੀਆਂ ਕਹਾਣੀਆਂ, ਇਹੋ ਜਿਹੇ ਦ੍ਰਿਸ਼ ਇਹ ਗੋਦੀ ਮੀਡੀਆ ਤੁਹਾਨੂੰ ਨਹੀਂ ਦਿਖਾਉਂਦਾ, ਕਿਉਂਕਿ ਗੋਦੀ ਮੀਡੀਆ ਝੂਠ ਬੋਲਦਾ, ਕਿਉਂਕਿ ਗੋਦੀ ਮੀਡੀਆ ਝੂਠ ਬੋਲਦਾ। ਲਓ ਸਾਥੀਓ, ਇਸ ਅੰਦੋਲਨ ਦੇ ਵਿੱਚ ਸਾਡੇ ਪੰਜਾਬੀਆਂ ਨੇ ਹਰ ਚੀਜ਼ ਦਾ ਲੰਗਰ ਲਾਇਆ ਸੀ। ਰੋਟੀ ਦਾ ਲੰਗਰ, ਕੱਪੜਿਆਂ ਦਾ ਲੰਗਰ, ਪਿੰਨੀਆਂ ਦਾ ਲੰਗਰ, ਇੱਥੋਂ ਤੱਕ ਕਿ ਕਿਤਾਬਾਂ ਦੇ ਲੰਗਰ ਵੀ ਲਾਏ। ਇੱਕ ਦਿਨ ਕੀ ਹੋਇਆ ਜੀ, ਸੈਂਟਰ ਵਾਲਾ ਚੌਕੀਦਾਰ ਇਸ ਗੱਲ ਦੀ ਟੈਨਸ਼ਨ 'ਚ ਆ ਗਿਆ।
ਵੀ ਯਾਰ, ਇਹ ਪੰਜਾਬੀਆਂ ਨੂੰ ਲੰਗਰ ਲਈ ਪੈਸੇ ਕਿੱਥੋਂ ਆਉਂਦੇ ਆ? ਇਹ ਪੰਜਾਬੀਆਂ ਨੂੰ ਫੰਡਿੰਗ ਕੌਣ ਕਰਦਾ? ਲਓ ਜੀ, ਚੌਕੀਦਾਰ ਸਾਹਿਬ ਟੈਨਸ਼ਨ ਦੇ ਵਿੱਚ ਆ ਗਏ। मेरे भाइयों, मेरी बहनों और मित्रों, मेरे मन की बात को जो भी सुन रहा है मित्रों, मैं बड़ा परेशान हूं मित्रों। ये पंजाब के किसानों को लंगर के लिए फंडिंग कौन करता है मित्रों? ये पंजाब के किसानों को लंगर के लिए पैसे कहां से आते हैं मित्रों? ਲਓ ਜੀ, ਮਿੱਤਰੋ ਨੂੰ, ਜਾਣੀ ਕਿ ਚੌਕੀਦਾਰ ਸਾਹਿਬ ਨੂੰ ਸਾਰੀ ਰਾਤ ਨੀਂਦ ਨਾ ਆਈ। ਚੌਕੀਦਾਰ ਸਾਹਿਬ ਚੜ੍ਹ ਗਏ ਕੋਠੇ ਤੇ, ਤੇ ਲਾ ਲਿਆ ਆਪਦੇ ਯਾਰ ਬਰਿਆਨੀ ਵਾਲੇ ਪਾਕਿਸਤਾਨ ਵਾਲੇ ਇਮਰਾਨ ਖਾਨ ਨੂੰ ਫੋਨ। मित्रा, ये पंजाब के किसानों को लंगर के लिए फंडिंग तू करता है पाकिस्तान से? ये पंजाब के किसानों को फंडिंग तू भेजता है पाकिस्तान से? ਲਓ ਜੀ, ਇਮਰਾਨ ਖਾਨ ਉਸ ਦਿਨ ਸਾਡੇ ਕਰਤਾਰਪੁਰ ਸਾਹਿਬ ਵਾਲੇ ਗੁਰਦੁਆਰਾ ਸਾਹਿਬ ਵਿੱਚ ਸੀ। ਉਹ ਤੋਂ ਝੂਠ ਨਾ ਬੋਲਿਆ ਗਿਆ, ਮੋਦੀ ਨੂੰ ਕਹਿੰਦਾ, ਸੁਭਾਨ ਅੱਲਾ, ਓਏ ਨਰਿੰਦਰ ਮੋਦੀ, ਓ ਤੈਨੂੰ ਸਾਰੀ ਉਮਰ ਅਕਲ ਨਹੀਂ ਆਉਣੀ ਓਏ। ਓ ਤੈਨੂੰ ਅਕਲ ਆਉਣੀ ਵੀ ਕਿਵੇਂ ਆ ਓਏ? ਓ ਪਹਿਲਾਂ ਤੂੰ ਐਮਏ ਕਰਦਾ, ਫਿਰ ਤੂੰ ਬੀਏ ਕਰਦਾ। ਓ ਤੂੰ ਤਾਂ ਬਾਬੇ ਨਾਨਕ ਨੂੰ ਗੋਰਖਨਾਥ ਨਾਲ ਮਿਲਾਈ ਜਾਂਦਾ ਤੇ ਕਬੀਰ ਨੂੰ ਫਰੀਦ ਨਾਲ ਮਿਲਾਈ ਜਾਂਦਾ। ਓਏ ਗੱਲ ਸੁਣ ਝੁੱਡੂਆ, ਓਏ ਤੈਨੂੰ ਤੇਰੇ ਇਤਿਹਾਸ ਦਾ ਨਹੀਂ ਪਤਾ ਹੈ। ਓਏ ਅੱਜ ਤੋਂ 550 ਸਾਲ ਪਹਿਲਾਂ ਭਾਈ ਮਰਦਾਨਾ ਦੱਸ ਕੇ ਗਿਆ ਸੀ ਬਈ ਬਾਬੇ ਨਾਨਕ ਨੇ 20 ਰੁਪਈਆਂ ਦੀ ਐਫਡੀ ਕਰਾਈ ਸੀ। ਉਸੇ ਐਫਡੀ ਦੇ ਵਿਆਜ ਤੇ ਚੱਲਦੇ ਆ ਇਹ ਲੰਗਰ। ਹਾਂ ਸਾਥੀਓ, ਬਾਬੇ ਨਾਨਕ ਮੌਕੇ 20 ਰੁਪਈਏ ਨਹੀਂ ਸੀ ਆਏ। ਉਦੋਂ ਇੱਥੇ ਲੋਧੀਆਂ ਦਾ ਰਾਜ ਸੀ ਤੇ ਉਦੋਂ ਦਾ ਇੱਕ ਰਾਜਾ ਸੀ ਬਹਿਲੋਲ ਲੋਧੀ। ਉਹਨੇ ਆਪਦੇ ਨਾਂ ਤੇ ਇੱਕ ਸਿੱਕਾ ਚਲਾਇਆ ਸੀ, ਬਹਿਲੋਲੀ ਸਿੱਕਾ। ਤੇ ਬਾਬੇ ਨਾਨਕ ਜੀ ਦੇ ਪਿਤਾ ਜੀ ਨੇ ਬਾਬੇ ਨਾਨਕ ਨੂੰ 20 ਬਹਿਲੋਲੀਆਂ ਦਿੱਤੀਆਂ ਸੀ ਵਪਾਰ ਕਰਨ ਵਾਸਤੇ। ਤੇ ਸਾਡਾ ਬਾਬਾ ਨਾਨਕ ਸੱਚਾ ਸੌਦਾ ਕਰਕੇ ਆ ਗਿਆ। ਉਹਨਾਂ 20 ਬਹਿਲੋਲੀਆਂ ਦੀ ਗੱਲ, ਇਸ ਬਾਬੇ ਨਾਨਕ ਦੇ ਲੰਗਰਾਂ ਦੀ ਗੱਲ ਇਹ ਗੋਦੀ ਮੀਡੀਆ ਤੁਹਾਨੂੰ ਨਹੀਂ ਦਿਖਾਊਗਾ। ਇਹ ਗੋਦੀ ਮੀਡੀਆ ਤੁਹਾਡੇ ਅੱਗੇ ਨਹੀਂ ਕਰੂਗਾ, ਕਿਉਂਕਿ ਗੋਦੀ ਮੀਡੀਆ ਝੂਠ ਬੋਲਦਾ, ਕਿਉਂਕਿ ਗੋਦੀ ਮੀਡੀਆ ਝੂਠ ਬੋਲਦਾ। ਲਓ ਸਾਥੀਓ, ਹੁਣ ਆਪਾਂ ਇੱਕ ਮਾਤਾ ਜੀ ਨਾਲ ਗੱਲ ਕਰਦੇ ਹਾਂ। ਮਾਤਾ ਮਹਿੰਦਰ ਕੌਰ ਜੀ, ਰਾਮਪੁਰੇ ਦੀ ਆ ਮਾਤਾ ਮਹਿੰਦਰ ਕੌਰ, 80 ਸਾਲਾਂ ਦੀ ਆ। ਲਓ ਜੀ, ਆਪਾਂ ਮਾਤਾ ਨਾਲ ਗੱਲ ਕਰਦੇ ਤੇ ਮੇਰਾ ਸਲੂਟ ਆ ਸਾਡੀਆਂ ਇਹਨਾਂ ਮਾਤਾਵਾਂ ਨੂੰ, ਜਿਹੜੀਆਂ ਇਸ ਅੰਦੋਲਨਾਂ ਦੇ ਵਿੱਚ, ਇਸ ਮੋਰਚੇ ਦੇ ਵਿੱਚ ਕਿਸਾਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਲੜੀਆਂ ਸੀ ਤੇ ਇਸ ਜੰਗ ਨੂੰ ਜਿੱਤਿਆ ਸੀ। ਲਓ ਆਪਾਂ ਮਾਤਾ ਮਹਿੰਦਰ ਕੌਰ ਜੀ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਪੁੱਤ। ਮਾਤਾ ਜੀ, ਇੱਕ ਹੀਰੋ ਆ ਨਾ ਬੰਬੇ ਤੋਂ, ਕੰਗਣਾ, ਉਹ ਕਹਿੰਦੀ ਆ ਵੀ ਜਿਹੜੀਆਂ ਬੁੜੀਆਂ ਆਉਂਦੀਆਂ ਨਾ ਕਿਸਾਨ ਅੰਦੋਲਨ ਦੇ ਵਿੱਚ, ਜਿਵੇਂ ਅੱਜ ਬੈਠੀਆਂ ਰਾਮਪੁਰੇ ਦੇ ਵਿੱਚ, ਇਹ ਕੋਈ ਕਿਸਾਨ ਕਸੂਨ ਨਹੀਂ ਹੈਗੀਆਂ, ਇਹ ਤਾਂ 100-100 ਰੁਪਏ ਦਿਹਾੜੀ ਤੇ ਆਉਂਦੀਆਂ, 100-100 ਰੁਪਏ ਦਿਹਾੜੀ ਤੇ। ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ? ਹੈਂ?
ਮੈਂ ਤਾਂ ਪਾੜ ਦੂੰ ਖਾਖਾਂ, ਹੈਂ, ਮੈਂ ਤਾਂ ਪੱਟ ਦੂੰ ਜੁੰਡੇ ਇਹੋ ਜਿਹੀ ਦੇ ਦਾਦੇ ਮਗਾਉਣੀ ਤੇ। ਹੋਰ ਹੀ ਗੱਲਾਂ ਮਾਰੀ ਜਾਂਦੀ ਆ ਬੈਠੀ। ਹੈਂ? ਨੀ ਗੱਲ ਸੁਣ ਮੇਰੀ, ਨੀ ਜੁੰਡੇ, ਆ ਜਾ, ਤੂੰ ਬੈਠ ਸਾਡੇ ਨਾਲ ਇੱਥੇ ਟਰਾਲੀ ਦੇ ਵਿੱਚ ਸਿਖਰ ਦੁਪਹਿਰੇ ਧੁੱਪੇ। ਬੈਠ ਸਾਡੇ ਨਾਲ ਇੱਥੇ। ਤੂੰ 100 ਰੁਪਈਏ ਦੀ ਗੱਲ ਕਰਦੀ ਆ, ਨੀ ਮੈਂ ਦਿੰਨੀ ਆ ਤੈਨੂੰ 1000 ਰੁਪਈਆ। ਹੈਂ, ਤੂੰ ਬੈਠ ਸਾਡੇ ਨਾਲ ਇੱਥੇ। ਜੇ ਸੁੰਗੜ ਕੇ ਦੁਪਹਿਰ ਤੱਕ ਜੈ ਖਾਣਿਆਂ ਦੇ ਕੇ ਪਕੌੜਾ ਨਾ ਬਣ ਗਈ ਤਾਂ। ਫਿੱਟੇ ਮੂੰਹ ਤੇਰੇ ਇਹੋ ਜਿਹੀ ਦੇ। ਹੈਂ? ਨੀ ਗੱਲ ਸੁਣ ਮੇਰੀ, ਆ ਬੰਬੇ ਰਹਿੰਦੀ ਆ ਨਾ, ਜੇ ਤੈਨੂੰ ਮਿਲ ਗਿਆ ਬਸੰਤੀ ਦਾ ਮਤਰੇਆ ਪੁੱਤ ਸੰਨੀ ਦਿਓਲ, ਉਹਨੂੰ ਵੀ ਮੇਰਾ ਸੁਨੇਹਾ ਦੇ ਦੀਂ। ਆਖੀਂ ਬਈ ਫਿਲਮਾਂ 'ਚ ਤਾਂ ਬੜੇ ਨਲਕੇ ਪੱਟ ਪੱਟ ਦਿਖਾਉਣਾ, ਆ ਜਾ ਸਾਡੇ ਪਿੰਡੋਂ, ਆ ਰਾਮਪੁਰੇ ਤੋਂ, ਆ ਖੇਤੋਂ ਇੱਕ ਗੰਨਾ ਪੱਟ ਕੇ ਦਿਖਾ ਥੇ ਹੋਣੇ ਦਿਆ, ਫੇਰ ਮੈਂ ਤੈਨੂੰ ਮੰਨਾਂ। ਹੈਂ? ਨੀ ਗੱਲ ਸੁਣ ਮੇਰੀ, ਇਹਨੂੰ ਕਹਿ ਦੀਂ ਵੀ ਜੇ ਹੁਣ ਗੁਰਦਾਸਪੁਰ ਦੇ ਵਿੱਚ ਪੈਰ ਪਾਇਆ ਨਾ, ਆ 2.5 ਗ੍ਰਾਮ ਦੀ ਖੁੰਡੀ ਆ ਮੇਰੇ ਕੋਲੇ ਜੈ ਖਾਣੇ ਦਿਆ, ਤੇਰੇ 2.5 ਕਿਲੋ ਵਾਲੇ ਹੱਥ ਤੇ ਇਹੋ ਜਿਹੀ ਮਾਰੂੰ, ਟੱਟੀ ਵਾਲੇ ਹੱਥ ਧੋਣੇ ਵੀ ਭੁੱਲ ਜੇਗਾ। ਫਿੱਟੇ ਮੂੰਹ ਤੁਹਾਡੇ ਹੀਰੋ ਬਣਨ ਦੇ। ਹੈਂ, ਤੇ ਤੇਰਾ ਭਰਾ ਸਾਰੀ ਉਮਰ ਸਾਡਾ ਹੀਰੋ ਬਣਿਆ ਰਿਹਾ, ਤੂੰ ਕੱਲ੍ਹ ਉੱਠ ਕੇ ਉਹਨੂੰ ਹੀਰੋ ਤੋਂ ਜ਼ੀਰੋ ਕਰਤਾ, ਥੇ ਹੋਣੇ ਦਿਆ, ਫਿੱਟੇ ਮੂੰਹ ਤੁਹਾਡੇ ਇਹੋ ਜਿਹਿਆਂ ਦੇ। ਇਹੋ ਜਿਹੇ ਦ੍ਰਿਸ਼, ਇਹੋ ਜਿਹੀਆਂ ਕਹਾਣੀਆਂ ਸਾਨੂੰ ਗੋਦੀ ਮੀਡੀਆ ਨੇ ਨਹੀਂ ਦਿਖਾਈਆਂ। ਹੁਣ ਆਪਾਂ ਇੱਕ ਬਜ਼ੁਰਗ ਬਾਪੂ ਨਾਲ ਗੱਲ ਕਰਦੇ ਹਾਂ। ਸੰਗਰੂਰ ਦੇ ਨੇ ਬਜ਼ੁਰਗ ਬਾਪੂ ਜੀ, 80-85 ਸਾਲਾਂ ਦੇ ਨੇ, ਤੇ ਮੇਰਾ ਸਲੂਟ ਆ ਸਾਡੇ ਇਹਨਾਂ ਬਜ਼ੁਰਗ ਬਾਪੂਆਂ ਨੂੰ ਵੀ, ਸਲੂਟ ਆ ਇਹਨਾਂ ਨੂੰ, ਜਿਹੜੇ ਇਸ ਅੰਦੋਲਨ ਦੇ ਵਿੱਚ ਨੌਜਵਾਨਾਂ ਤੋਂ ਅੱਗੇ ਹੋ ਕੇ ਲੜੇ ਸੀ ਤੇ ਇਸ ਅੰਦੋਲਨ ਨੂੰ ਜਿੱਤਿਆ ਸੀ ਤੇ ਅੱਜ ਵੀ ਲੜ ਰਹੇ ਨੇ। ਲਓ, ਆਪਾਂ ਇੱਕ ਬਜ਼ੁਰਗ ਬਾਪੂ ਨਾਲ ਗੱਲ ਕਰਦੇ ਹਾਂ। ਬਾਬਾ ਜੀ, ਸਤਿ ਸ੍ਰੀ ਅਕਾਲ। ਬਾਬਾ ਜੀ, ਤੁਸੀਂ ਸਾਡੇ ਚੈਨਲ ਪਗੜੀ ਸੰਭਾਲ ਜੱਟਾ ਰਾਹੀਂ ਸਾਡੇ ਇਹਨਾਂ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ? ਹਾਂ ਪੁੱਤ, ਹਾਂ, ਪਗੜੀ ਸੰਭਾਲਣ ਦਾ ਵੇਲਾ ਆ ਗਿਆ ਹੈ ਪੁੱਤ। ਚਾਚਾ ਅਜੀਤ ਸਿੰਘ ਦੀ ਪਗੜੀ ਪੁੱਤ, ਪਰ ਚੌਂਕੀਦਾਰ ਚੋਰਾਂ ਨਾਲ ਰਲ ਗਿਆ ਏ ਪੁੱਤ, ਤੇ ਸਾਡੀ ਪੱਗ ਉਤਾਰਨ ਵਾਸਤੇ ਬੜਾ ਕਾਹਲਾ ਹੋਇਆ ਫਿਰਦਾ ਏ ਪੁੱਤ, ਬੜਾ ਕਾਹਲਾ ਹੋਇਆ ਫਿਰਦਾ ਏ। ਅੱਜ 30 ਤਰੀਕ ਹੈ ਪੁੱਤ, ਤੇ ਮੈਂ ਪਿੰਡ ਆਪਣੀ ਪੋਤੀ ਦਾ ਵਿਆਹ ਰੱਖਿਆ ਹੋਇਆ ਏ। ਮੇਰੀ ਪੋਤੀ ਕਹਿੰਦੀ ਸੀ, "ਦਾਦਾ ਜੀ, ਤੁਸੀਂ ਵਿਆਹ ਦੀਆਂ ਸਾਰੀਆਂ ਰਸਮਾਂ ਅੱਗੇ ਹੋ ਕੇ ਪੂਰੀਆਂ ਕਰਨੀਆਂ।" ਪਰ ਮੈਂ ਪਿੰਡ ਨਹੀਂ ਜਾ ਸਕਦਾ ਪੁੱਤ। ਮੈਂ ਇਸ ਮੋਰਚੇ ਦੇ ਵਿੱਚ ਬੈਠਾ, ਮੈਂ ਪਿੰਡ ਨਹੀਂ ਜਾ ਸਕਦਾ।
ਪਰ ਮੇਰੀ ਪੋਤੀ ਨਾਲੇ ਤਾਂ ਆਪਦੇ ਵਿਆਹ ਦੀਆਂ ਤਿਆਰੀਆਂ ਕਰੀ ਜਾਂਦੀ ਹੈ, ਨਾਲੇ ਮੋਢੇ ਤੇ ਕਹੀ ਰੱਖ ਕੇ ਕਣਕਾਂ ਨੂੰ ਪਾਣੀ ਲਾਈ ਜਾਂਦੀ ਹੈ। ਐਂ ਲੱਗਦਾ ਜਿਵੇਂ ਮਾਈ ਭਾਗੋ ਨੇ ਤਲਵਾਰ ਚੱਕੀ ਹੋਵੇ। ਸੁਖਮਣੀ, ਸੁਖਮਣੀ ਹੈ ਮੇਰੀ ਪੋਤੀ ਦਾ ਨਾਂ, ਸੁਖਮਣੀ। ਬਹੁਤ ਪਿਆਰ ਕਰਦੀ ਹੈ ਮੈਨੂੰ। ਪਿਆਰ ਕਰੇ ਵੀ ਕਿਵੇਂ ਨਾ ਪੁੱਤ, ਪਿਆਰ ਕਰੇ ਵੀ ਕਿਵੇਂ ਨਾ ਪੁੱਤ, ਗੱਲ ਉਦੋਂ ਦੀ ਹੈ, ਗੱਲ ਉਦੋਂ ਦੀ ਹੈ ਪੁੱਤ, ਜਦੋਂ ਦਵਾਈ ਨਕਲੀ ਨਿਕਲ ਗਈ ਸੀ। ਦਵਾਈ ਨਕਲੀ ਨਿਕਲ ਗਈ ਤੇ ਮੇਰੀ ਸਾਰੀ ਫਸਲ ਬਰਬਾਦ ਹੋ ਗਈ ਪੁੱਤ। ਮੇਰਾ ਪੁੱਤਾਂ ਵਰਗਾ ਟਰੈਕਟਰ ਲੈ ਗਏ ਪੁੱਤ। ਮੈਂ ਘਰੋਂ ਰੱਸਾ ਚੱਕਿਆ, ਮੈਂ ਘਰੋਂ ਰੱਸਾ ਚੱਕਿਆ ਤੇ ਭੱਜ ਕੇ ਟਾਹਲੀ ਵਾਲੇ ਖੇਤ ਚਲਿਆ ਗਿਆ। ਇਹੋ ਰੱਸਾ, ਇਹੋ ਰੱਸਾ ਤੇਰੇ ਗਲ 'ਚ ਪਾ ਕੇ ਭਗਵੰਤ ਮਾਨਾ, ਤੇਰੇ ਗਲ 'ਚ ਪਾ ਕੇ ਮੋਦੀਆ, DT 14 ਪਿੱਛੇ ਬੰਨ੍ਹ ਕੇ ਘੜੀਸ ਕੇ ਤੁਹਾਨੂੰ ਖਟਕੜ ਕਲਾਂ ਲੈ ਕੇ ਜਾਵਾਂਗੇ ਓਏ ਭਗਤ ਸਿੰਘ ਦੇ ਸਾਹਮਣੇ। ਕਿਉਂਕਿ ਆਜ਼ਾਦੀ ਦੇ ਝੂਠੇ ਆਗੂ ਗੱਦੀਆਂ ਉੱਤੇ ਬਹਿ ਗਏ, ਰਾਜਗੁਰੂ ਸੁਖਦੇਵ ਭਗਤ ਸਿੰਘ ਫੁੱਲਾਂ ਜੋਗੇ ਰਹਿ ਗਏ। ਔਰ ਕੀ ਹੋਇਆ, ਕੀ ਹੋਇਆ ਜੇ ਇਹਨਾਂ ਅੰਦੋਲਨਾਂ ਦੇ ਵਿੱਚ ਸਾਡਾ 700-800 ਕਿਸਾਨ ਸ਼ਹੀਦ ਹੋ ਗਿਆ? ਇਹ ਤਾਂ 1964 ਵਾਲੇ ਅਜੇ ਪੂਰੇ ਨਹੀਂ ਹੋਏ, ਅਜੇ ਤਾਂ ਜਲਿਆਂਵਾਲਾ ਪੂਰੇ ਦਾ ਪੂਰਾ ਬਾਗ ਪਿਆ ਏ। ਤੁਹਾਡੀਆਂ ਗੋਡੜੀਆਂ ਲੁਹਾ ਕੇ ਹਟਾਂਗੇ ਓਏ, ਤੁਹਾਡੀਆਂ ਗੋਡੜੀਆਂ ਲੁਹਾ ਕੇ ਹਟਾਂਗੇ। ਸਾਥੀਓ, ਇਹ ਜੰਗ ਚਾਹੇ ਆਪਣੇ ਪੁੱਤਾਂ ਨੂੰ ਬਚਾਉਣ ਦੀ ਜੰਗ ਹੋਵੇ, ਚਿੱਟੇ ਤੋਂ ਬਚਾਉਣ ਦੀ ਜੰਗ ਹੋਵੇ, ਜਾਂ ਆਪਣੀਆਂ ਜ਼ਮੀਨ ਇਸ ਮਾਂ ਨੂੰ ਬਚਾਉਣ ਦੀ ਜੰਗ ਹੋਵੇ, ਜਾਂ ਪਾਣੀਆਂ ਨੂੰ ਬਚਾਉਣ ਦੀ ਜੰਗ ਹੋਵੇ, ਅਸੀਂ ਇਹ ਜੰਗਾਂ ਲੜਦੇ ਰਹਾਂਗੇ। ਇਹ ਜੰਗਾਂ ਅਜੇ ਖਤਮ ਨਹੀਂ ਹੋਈਆਂ ਸਾਥੀਓ, ਇਹ ਤਾਂ ਸ਼ੁਰੂ ਹੋਈਆਂ ਏ। ਇਹ ਤੁਸੀਂ ਸੋਚਣਾ, ਤੁਸੀਂ ਘਰਾਂ 'ਚ ਦਲ ਵੱਟ ਕੇ ਬੈਠਣਾ ਜਾਂ ਮੈਦਾਨ ਦੇ ਵਿੱਚ ਨਿੱਤਰਨਾ, ਇਹ ਤੁਹਾਡੇ ਤੇ ਨਿਰਭਰ ਕਰਦਾ ਸਾਥੀਓ। ਆਓ ਰਲ ਮਿਲ ਕੇ ਜੰਗਾਂ ਲੜੀਏ ਤੇ ਜਿੱਤੀਏ। ਆਓ ਆਪਾਂ ਇਸ ਜੰਗ ਨੂੰ ਜਾਰੀ ਰੱਖੀਏ।